ਜਦੋਂ ਗੁਰੂ ਕਿਰਪਾ ਕਰਦਾ ਨਾ, ਤਨ ਕਰਕੇ, ਮਨ ਕਰਕੇ, ਆਤਮਿਕ ਤੌਰ ਤੇ ਜੀਵ ਪ੍ਰਭੂ ਦੇ ਨਾਲ ਜੁੜ ਜਾਂਦਾ। ਤਨ ਕਰਕੇ ਵੀ, ਮਨ ਕਰਕੇ ਵੀ, ਆਤਮਿਕ ਤੌਰ ਤੇ। ਇਹ ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ, ਫਿਰ ਜੀਵ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜਦਾ। ਕਰ ਕਿਰਪਾ ਨਾਮ ਲਗਾਵੈ ਗੋ। ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਵਾ, ਉਹਨਾਂ ਨੂੰ ਨਾਮ ਨਾਲ ਲਗਾਉਂਦਾ। ਨਾਮ ਨਾਲ ਲੱਗਣਾ, ਲੱਗਣ ਦਾ ਭਾਵ ਹੈ ਵੀ ਨਾਮ ਨਾਲ ਜੁੜਨਾ। ਜਿਹੜੇ ਗੁਰਮੁਖ ਨਾਮ ਜਪਦੇ ਆ, ਉਹਨਾਂ ਤੇ ਗੁਰੂ ਦੀ ਕਿਰਪਾ। ਕਿਰਪਾ ਤੋਂ ਬਿਨਾਂ ਨਾਮ ਨਹੀਂ ਜਪਿਆ ਜਾਂਦਾ, ਕਿਰਪਾ ਤੋਂ ਬਿਨਾਂ ਸਤਸੰਗ ਨਹੀਂ ਹੁੰਦਾ, ਕਿਰਪਾ ਤੋਂ ਬਿਨਾਂ ਪੁੰਨ ਦਾਨ ਨਹੀਂ ਹੁੰਦਾ, ਕਿਰਪਾ ਤੋਂ ਬਿਨਾਂ ਪਿਆਰਿਓ ਕੋਈ ਸ਼ੁਭ ਕਾਰਜ ਨਹੀਂ ਹੋ ਸਕਦਾਗਾ। ਸਾਰੇ ਕਾਰਜ ਗੁਰੂ ਦੀ ਕਿਰਪਾ ਨਾਲ ਹੈ। ਇਹ ਜਿਹਦੇ ਤੇ ਕਿਰਪਾ ਵਾ, ਉਹ ਗੁਰੂ ਦੀ ਸੰਗਤ ਵਿੱਚ ਸ਼ਾਮਲ ਹੁੰਦਾ। ਜਿਹਦੇ ਤੇ ਕਿਰਪਾ ਵਾ, ਉਹ ਗੁਰੂ ਸੰਗਤ ਵਿੱਚ ਬੈਠ ਕੇ ਨਾਮ ਸਿਮਰਨ ਦੀ, ਬੰਦਗੀ, ਭਗਤੀ ਦੇ ਮਹਾਤਮ ਨੂੰ ਜਾਣਦਾ। ਜਿਹਦੇ ਤੇ ਗੁਰੂ ਦੀ ਕਿਰਪਾ ਵਾ, ਉਹ ਸੇਵਾ ਕਰਦਾ। ਜਿਹਦੇ ਤੇ ਗੁਰੂ ਦੀ ਕਿਰਪਾ ਹੈ, ਉਹ ਪੁੰਨ ਦਾਨ ਕਰਦਾ। ਇਸ ਲਈ ਕਿਰਪਾ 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 ਕਰ ਹਰ ਜੀਓ। ਹੇ ਪ੍ਰਭੂ ਜੀ, ਪਰਮੇਸ਼ਰ ਜੀ, ਕਿਰਪਾ ਕਰੋ। ਮਨ ਕਰਕੇ, ਤਨ ਕਰਕੇ, ਆਤਮਿਕ ਤੌਰ ਤੇ ਸਮਰਪਿਤ ਹੋ ਜਾਈਏ। ਤੁਹਾਡੀ ਕਿਰਪਾ ਤੋਂ ਬਿਨਾਂ ਨਾ ਸੇਵਾ, ਨਾ ਸਤਸੰਗ, ਨਾ ਦਾਨ ਔਰ ਨਾ ਨਾਮ, ਇਹਦੀ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਕੀ ਕਹਿੰਦੇ? ਕਰ ਕਿਰਪਾ ਨਾਮ ਲਗਾਵੈ ਗੋ। ਤੇ ਗੁਰੂ ਕਿਰਪਾ ਕਰਦਾ ਵਾ, ਉਹਨਾਂ ਨੂੰ ਨਾਮ ਦੀਆਂ ਪ੍ਰਾਪਤੀਆਂ ਹੁੰਦੀਆਂ। ਉਹ ਲੋਕ ਪ੍ਰਭੂ ਦੀ ਬੰਦਗੀ ਕਰਦੇ ਆ। ਪਰਮੇਸ਼ਰ ਦਾ ਨਾਮ ਜਪਣਾ ਇਹ ਗੁਰੂ ਦੀ ਕਿਰਪਾ। ਉਹ ਆਪਾਂ ਸੰਸਾਰਕ ਲੋਕ ਆਮ ਇੱਕ ਦੂਜੇ ਨੂੰ ਕਹਿ ਦਿੰਦੇ ਆ ਵੀ ਬੜੀ ਕਿਰਪਾ ਹੈ ਜਾਂ ਕਿਰਪਾ ਕਰੀ। ਪਿਆਰਿਓ, ਆਪਾਂ ਇੱਕ ਦੂਜੇ ਤੇ ਕੋਈ ਕਿਰਪਾ ਨਹੀਂ ਕਰ ਸਕਦੇ। ਕਿਰਪਾ ਕੇਵਲ ਤੋਂ ਕੇਵਲ, ਕੇਵਲ ਤੋਂ ਕੇਵਲ ਗੁਰੂ ਕਰ ਸਕਦਾ। ਇਹ ਗੁਰੂ ਦੀ ਬਖਸ਼ਿਸ਼ ਹੈ। ਕਿਰਪਾ ਦਾ ਮਤਲਬ ਪ੍ਰਸ਼ਾਦ ਹੈ। ਜਿਹੜੀ ਕਿਰਪਾ ਨਾ, ਪ੍ਰਸ਼ਾਦ ਕਿਰਪਾ ਭਾਵ ਹੈ।
ਸਾਰੀ ਤਾਕਤ ਦੇਣ ਵਾਲਾ ਗੁਰੂ ਹੈ, ਸਮਰੱਥ ਗੁਰੂ ਹੈ। ਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ, ਨਾਮ ਤੋਂ ਬਿਨਾਂ ਸ਼ਕਤੀਆਂ ਬਲ ਨਹੀਂ ਮਿਲਦਾਗਾ। ਇਸ ਲਈ ਜਿਹੜੇ ਲੋਕ ਨਾਮ ਦੇ ਨਾਲ ਲੱਗੇ ਹੋਏ ਆ, ਨਾਮ ਜਪਦੇ ਆ, ਸਿਮਰਨ ਕਰਦੇ ਆ, ਉਹਨਾਂ ਤੇ ਗੁਰੂ ਦੀ ਕਿਰਪਾ। ਇੱਥੇ ਬੇਨਤੀ ਕਰੀ ਹੈ ਵੀ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਵੀ ਕਿਰਪਾ ਕਰਕੇ ਨਾਮ ਨਾਲ ਲਗਾਵੋਗੇ, ਸਾਨੂੰ ਵੀ ਜੋੜ ਲਓ ਨਾਮ ਨਾਲ, ਜੁੜ ਜੀਏ। ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੈ ਗੋ। ਕਰ ਕਿਰਪਾ, ਜਦੋਂ ਗੁਰੂ ਦੀ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਫਿਰ ਸਤਿਗੁਰੂ ਮਿਲਦਾ, ਤੇ ਜਦੋਂ ਸਤਿਗੁਰੂ ਮਿਲਦਾ ਉਹਦੇ ਨਾਲ ਮਿਲ ਕੇ ਫਿਰ ਨਾਮ ਧਿਆਇਆ ਜਾਂਦਾ। ਸਤਿਗੁਰੂ ਦੇ ਨਾਲ ਮਿਲੇ ਤੋਂ ਬਿਨਾਂ ਨਾਮ ਨਹੀਂ ਧਿਆ ਸਕਦੇ। ਜਿਹੜਾ ਨਾਮ ਆ ਨਾ, ਇਹਨੂੰ ਧਿਆਉਣਾ, ਇਹਦੀ ਪ੍ਰਾਪਤੀ ਕਰਨੀ, ਇਹ ਖਜ਼ਾਨਾ ਜਮ੍ਹਾਂ ਹੋਣ ਵਾਸਤੇ ਗੁਰੂ ਦੀ ਕਿਰਪਾ ਚਾਹੀਦੀ ਹੈ। ਜੇ ਕੋਈ ਕਵੇ ਵੀ ਗੁਰੂ ਦੀ ਕਿਰਪਾ ਤੋਂ ਬਿਨਾਂ ਮੈਂ ਨਾਮ ਜਪ ਲਾਂਗਾ, ਇਹ ਭੁਲੇਖਾ, ਭਰਮ ਹੈ, ਅਗਿਆਨਤਾ ਵਾ। ਗੁਰੂ ਦੀ ਕਿਰਪਾ ਨਾਲ, ਪਰਮੇਸ਼ਰ ਦੀ ਕਿਰਪਾ ਨਾਲ ਗੁਰੂ ਮਿਲਦਾ, ਗੁਰੂ ਦੀ ਕਿਰਪਾ ਨਾਲ ਨਾਮ ਮਿਲਦਾ, ਨਾਮ ਜਪ ਕੇ ਪਰਮਾਤਮਾ ਮਿਲਦਾ। ਵਾਹ, ਕਿੰਨੀਆਂ ਬਖਸ਼ਿਸ਼ਾਂ ਨੇ। ਹੇ ਪਿਆਰਿਓ, ਜਦੋਂ ਸਤਿਗੁਰੂ ਨੂੰ ਮਿਲਾਂਗੇ, ਕਰ ਕਿਰਪਾ ਸਤਿਗੁਰੂ ਮਿਲਾਵੋ। ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਸਤਿਗੁਰੂ ਦੇ ਨਾਲ ਮਿਲਾ। ਫਿਰ ਕੀ ਕਹਿੰਦੇ? ਸਤਿਗੁਰ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੋ। ਜਦੋਂ ਮੈਂ ਸਤਿਗੁਰੂ ਨੂੰ ਮਿਲ ਗਿਆ ਫਿਰ ਮੈਂ ਤੇਰਾ ਨਾਮ ਜਪੂੰਗਾ। ਜਦੋਂ ਸਤਿਗੁਰੂ ਨਾਲ ਮਿਲਾਪ ਹੋ ਗਿਆ ਫਿਰ ਨਾਮ ਜਪਾਂਗੇ। ਸੋ ਪਿਆਰਿਓ, ਇਹ ਬਰਕਤਾਂ ਮਿਲਦੀਆਂ, ਬਖਸ਼ਿਸ਼ਾਂ ਮਿਲਦੀਆਂ। ਹੁਣ ਬਰਕਤਾਂ ਕੀ ਹੈ? ਬਰਕਤ ਇਹ ਹੈ ਵੀ ਨਾਮ ਜਪਣ ਲਈ ਉੱਠਣਾ ਪੈਂਦਾ ਸਵਖਤੇ। ਗੁਰੂ ਦੀ ਕਿਰਪਾ ਤੋਂ ਬਿਨਾਂ ਤਾਂ ਵੇਖ ਲਓ, ਆਪਾਂ ਸਾਰੇ ਸੰਸਾਰਕ ਲੋਕ ਐ, 2-2 ਮਿੰਟ ਕਰਕੇ ਸੂਰਜ ਚੜ੍ਹ ਜਾਂਦਾ, 2 ਮਿੰਟ, 2 ਮਿੰਟ, 2 ਮਿੰਟ। ਘਰ ਦੇ ਅੱਕ ਜਾਂਦੇ ਆ, ਉਠਾਉਂਦੇ ਉੱਠਦਾ ਨਹੀਂ। ਤੇ ਜਿਹਦੇ ਤੇ ਗੁਰੂ ਦੀ ਕਿਰਪਾ ਵਾ ਉਹ ਕਿਸੇ ਨੂੰ ਉਡੀਕਦਾ ਨਹੀਂ, ਉੱਠਦਾ, ਇਸ਼ਨਾਨ ਕਰਦਾ। ਵਾਹ, ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਗੁਰੂ ਦੇ ਜਿਹੜੇ ਸਿੱਖ ਅਖਵਾਉਣ ਵਾਲੇ ਆ, ਉਹਨਾਂ ਦੇ ਕਰਮ ਇਹ ਆ। ਗੁਰੂ ਦਾ ਸਿੱਖ ਐਵੇਂ ਨਹੀਂ ਬਣਿਆ ਜਾਂਦਾ, ਸਿੱਖ ਬਣਨ ਲਈ ਕਰਮ ਕਰਨਾ ਪੈਂਦਾ। ਸਤਿਗੁਰੂ ਦੇ ਨਾਲ ਮਿਲਾਂਗੇ ਤੇ ਫੇਰ ਨਾਮ ਧਿਆਵਾਂਗੇ।